ਹਰ ਵੇਲੇ ਲੜਦੀ ਰਹਿੰਦੀ ਸਾਂ, ਮੈਂ ਮੁੜ ਮੁੜ ਤੈਨੂੰ ਕਹਿੰਦੀ ਸਾਂ, ਜ਼ਰਾ ਅੱਖ ਖੋਲ੍ਹ ਕੇ ਵੇਖਿਆ ਕਰ, ਤੂੰ ਫਿਰਦਾ ਬੁੱਕਲ ਮਾਰੀ ਕਿਉਂ? ਹਾਏ ਰੰਨਾਂ ਵਿੱਚ, ਰੰਨਾਂ ਵਿੱਚ, ਰੰਨਾਂ ਵਿੱਚ ਧੰਨਾ ਜੇਠ ਛੜਾ, ਇਹ ਰੱਖਿਆ ਸਾਨ੍ਹ ਸਰਕਾਰੀ ਕਿਉਂ? ਰੰਨਾਂ ਵਿੱਚ ਧੰਨਾ ਜੇਠ ਛੜਾ, ਇਹ ਰੱਖਿਆ ਸਾਨ੍ਹ ਸਰਕਾਰੀ ਕਿਉਂ?
ਓ ਖੜ੍ਹਾ ਖੇਤ ਦੇ ਬੰਨੇ ਤੇ, ਤੇ ਧਰੀ ਤਰੈਂਬੜ ਕੰਨੇ ਤੇ। ਓ ਖੜ੍ਹਾ ਖੇਤ ਦੇ ਬੰਨੇ ਤੇ, ਤੇ ਧਰੀ ਤਰੈਂਬੜ ਕੰਨੇ ਤੇ। ਉਸ ਅੜਬ ਸੁਭਾਅ ਦੇ ਟੱਟੂ ਨੂੰ, ਅੜਬ ਸੁਭਾਅ ਦੇ ਟੱਟੂ ਨੂੰ ਤੁਰਦੇ ਨੂੰ ਚਮਕੀ ਉਲਾਰੀ ਕਿਉਂ? ਮੈਨੂੰ ਦੱਸ ਦੇ, ਨੀ ਮੈਂ ਪੁੱਛਦਾ, ਮੈਨੂੰ ਦੱਸ ਦੇ ਉਸ ਭਣਵਈਏ ਦੇ ਬੂਥੇ ਤੇ ਬੌਕਰ ਮਾਰੀ ਕਿਉਂ? ਦੱਸ ਦੇ ਉਸ ਭਣਵਈਏ ਦੇ ਬੂਥੇ ਤੇ ਬੌਕਰ ਮਾਰੀ ਕਿਉਂ?
ਮੈਂ ਬੈਠਕ ਵਿੱਚ ਚਾਹ ਦੇਣ ਗਈ, ਮੈਂ ਬੈਠਕ ਵਿੱਚ ਚਾਹ ਦੇਣ ਗਈ, ਉਹ ਦੋ ਕੱਪਾਂ ਵਿੱਚ ਪਾਉਣ ਲੱਗਾ, ਤੂੰ ਪੀਵੇਂਗੀ ਤਾਂ ਪੀਊਂਗਾ, ਬਾਂਹ ਫੜ ਕੇ ਕੋਲ ਬਿਠਾਉਣ ਲੱਗਾ। ਲੈ ਬਿਸਕੁਟ ਖਾ ਕੁਝ ਸਿਹਤ ਬਣੇ, ਮੇਰੇ ਮੂੰਹ ਨੂੰ ਟੋਟਾ ਲਾਉਣ ਲੱਗਾ। ਲੈ ਬਿਸਕੁਟ ਖਾ ਕੁਝ ਸਿਹਤ ਬਣੇ, ਮੇਰੇ ਮੂੰਹ ਨੂੰ ਟੋਟਾ ਲਾਉਣ ਲੱਗਾ। ਮੇਰਾ ਹੱਥ ਨਾਲ ਘੁੰਡ ਚੱਕ ਕੇ ਕਹਿੰਦਾ, ਹੱਥ ਨਾਲ ਘੁੰਡ ਚੱਕ ਕੇ ਕਹਿੰਦਾ, ਚੰਦ ਨੇ ਗੋਡੀ ਮਾਰੀ ਕਿਉਂ? ਹਾਏ ਰੰਨਾਂ ਵਿੱਚ, ਰੰਨਾਂ ਵਿੱਚ, ਰੰਨਾਂ ਵਿੱਚ ਧੰਨਾ ਜੇਠ ਛੜਾ, ਇਹ ਰੱਖਿਆ ਸਾਨ੍ਹ ਸਰਕਾਰੀ ਕਿਉਂ? ਰੰਨਾਂ ਵਿੱਚ ਧੰਨਾ ਜੇਠ ਛੜਾ, ਇਹ ਰੱਖਿਆ ਸਾਨ੍ਹ ਸਰਕਾਰੀ ਕਿਉਂ?
ਉਹ ਬੰਦਾ ਨਵੇਂ ਜ਼ਮਾਨੇ ਦਾ, ਤੈਨੂੰ ਕੁਝ ਨਾ ਕੁਝ ਸਮਝਾਉਂਦਾ ਉਹ। ਉਹ ਬੰਦਾ ਨਵੇਂ ਜ਼ਮਾਨੇ ਦਾ, ਤੈਨੂੰ ਕੁਝ ਨਾ ਕੁਝ ਸਮਝਾਉਂਦਾ ਉਹ। ਅੱਜ ਕੱਲ੍ਹ ਦੀ ਨਵੀਂ ਸੁਸਾਇਟੀ ਵਿੱਚ ਤੈਨੂੰ ਉੱਠਣ ਬਹਿਣ ਸਿਖਾਉਂਦਾ ਉਹ। ਤੂੰ ਕਹਿੰਦੀ ਹੋਏਂਗੀ ਸਿਰ ਦੁਖਦਾ, ਤੈਨੂੰ ਚਾਹ ਦੀ ਘੁੱਟ ਪਿਆਉਂਦਾ ਉਹ। ਤੂੰ ਆਖਿਆ ਹੋਣਾ ਸਿਰ ਦੁਖਦਾ, ਤੈਨੂੰ ਚਾਹ ਦੀ ਘੁੱਟ ਪਿਆਉਂਦਾ ਉਹ। ਝੱਟ ਆਸਾ ਪਾਸਾ ਕਰ ਜਾਂਦੀ, ਉਹ ਆਸਾ ਪਾਸਾ ਕਰ ਜਾਂਦੀ, ਪਰ ਕਰੇ ਕਲੇਸ਼ ਖਿਲਾਰੀ ਕਿਉਂ? ਮੈਂ ਪੁੱਛਦਾ, ਮੈਨੂੰ ਦੱਸ ਦੇ, ਮੈਂ ਪੁੱਛਦਾ ਉਸ ਭਣਵਈਏ ਦੇ ਬੂਥੇ ਤੇ ਬੌਕਰ ਮਾਰੀ ਕਿਉਂ? ਦੱਸ ਦੇ ਉਸ ਪਰੌਣੇ ਦੇ ਬੂਥੇ ਤੇ ਬੌਕਰ ਮਾਰੀ ਕਿਉਂ?
ਮੈਂ ਪਰਸੋਂ ਤੂੜੀ ਲੈਣ ਗਈ, ਮੈਂ ਪਰਸੋਂ ਤੂੜੀ ਲੈਣ ਗਈ, ਉਹਦਾ ਤਖਤੇ ਓਹਲੇ ਮੰਜਾ ਪਿਆ, ਕੋਲੇ ਪੌਣੀ ਬੋਤਲ ਦਾਰੂ ਦੀ, ਇੱਕ ਸ਼ੀਸ਼ਾ ਮੋਚਨਾ ਕੰਘਾ ਪਿਆ। ਮੈਂ ਸਿਰ ਤੋਂ ਵੇਖਿਆ ਨੰਗਾ ਸੀ, ਗਲ ਕੁੜਤਾ ਸੀ ਕਲੰਡਾ ਜਿਹਾ। ਮੈਂ ਸਿਰ ਤੋਂ ਵੇਖਿਆ ਨੰਗਾ ਸੀ, ਗਲ ਕੁੜਤਾ ਸੀ ਕਲੰਡਾ ਜਿਹਾ। ਮੈਨੂੰ ਕਹਿੰਦਾ ਨੀ ਕੁਲਦੀਪ ਕੁਰੇ, ਮੈਨੂੰ ਕਹਿੰਦਾ ਨੀ ਕੁਲਦੀਪ ਕੁਰੇ, ਇੱਕ ਗੰਢਾ ਲਿਆ ਅਲਮਾਰੀ ਚੋਂ। ਹਾਏ ਰੰਨਾਂ ਵਿੱਚ, ਰੰਨਾਂ ਵਿੱਚ, ਰੰਨਾਂ ਵਿੱਚ ਧੰਨਾ ਜੇਠ ਛੜਾ, ਇਹ ਰੱਖਿਆ ਸਾਨ੍ਹ ਸਰਕਾਰੀ ਕਿਉਂ? ਰੰਨਾਂ ਵਿੱਚ ਧੰਨਾ ਜੇਠ ਛੜਾ, ਇਹ ਰੱਖਿਆ ਸਾਨ੍ਹ ਸਰਕਾਰੀ ਕਿਉਂ?
ਕੋਈ ਤੌਲਾ ਸ਼ੌਲਾ ਚੁਗਦਾ ਹੋਊ ਜਾਂ ਪੀ ਕੇ ਮੂਡ ਬਣਾਉਣ ਲੱਗਾ। ਕੋਈ ਤੌਲਾ ਸ਼ੌਲਾ ਚੁਗਦਾ ਹੋਊ ਜਾਂ ਪੀ ਕੇ ਮੂਡ ਬਣਾਉਣ ਲੱਗਾ। ਗੱਲ ਨੇੜੇ ਹੋ ਕੇ ਸੁਣ ਲੈਂਦੀ, ਤੈਨੂੰ ਮੂੰਹ ਵਿੱਚ ਨਹੀਂ ਸੀ ਪਾਉਣ ਲੱਗਾ। ਤੇਰੇ ਲੰਡਾ ਕੁੜਤਾ ਆਖੇ ਤੋਂ ਉਹ ਚੋਲਾ ਕਦੋਂ ਸਵਾਉਣ ਲੱਗਾ? ਤੇਰੇ ਲੰਡਾ ਕੁੜਤਾ ਕਹਿੰਦੀ ਤੋਂ ਉਹ ਚੋਲਾ ਕਦੋਂ ਸਵਾਉਣ ਲੱਗਾ? ਮੈਨੂੰ ਅੱਧ ਦੀ ਕਿੰਨੀ ਆਉਂਦੀ ਏ, ਉਹ ਅੱਧ ਦੀ ਕਿੰਨੀ ਆਉਂਦੀ ਏ, ਕੱਲ੍ਹ ਪੁੱਛਦਾ ਸੀ ਪਟਵਾਰੀ ਤੋਂ। ਮੈਨੂੰ ਦੱਸ ਦੇ, ਨਹੀਂ ਮੈਂ ਪੁੱਛਦਾ, ਮੈਨੂੰ ਦੱਸ ਦੇ ਉਹ ਭਣਵਈਏ ਦੇ ਬੂਥੇ ਤੇ ਬੌਕਰ ਮਾਰੀ ਕਿਉਂ? ਉਹ ਦੱਸ ਦੇ ਉਹ ਪਰਾਹੁਣੇ ਦੇ ਬੂਥੇ ਤੇ ਬੌਕਰ ਮਾਰੀ ਕਿਉਂ?
ਇਹ ਰੱਖਿਆ ਸਾਨ੍ਹ ਸਰਕਾਰੀ ਕਿਉਂ?
ਬੂਥੇ ਤੇ ਬੌਕਰ ਮਾਰੀ ਕਿਉਂ?
ਇਹ ਰੱਖਿਆ ਸਾਨ੍ਹ ਸਰਕਾਰੀ ਕਿਉਂ?
ਬੂਥੇ ਤੇ ਬੌਕਰ ਮਾਰੀ ਕਿਉਂ?
ਇਹ ਰੱਖਿਆ ਸਾਨ੍ਹ ਸਰਕਾਰੀ ਕਿਉਂ?
ਉਹ ਬੂਥੇ ਤੇ ਬੌਕਰ ਮਾਰੀ ਕਿਉਂ?
ਇਹ ਰੱਖਿਆ ਸਾਨ੍ਹ।